ਹਾਂਜੀ, ਸਤਿ ਸ਼੍ਰੀ ਅਕਾਲ। ਮਲੋਟ ਪ੍ਰਾਈਵੇਟ ਕਾਰ ਚਾਲਕ ਸੇਵਾ ਸੁਸਾਇਟੀ, ਸ਼੍ਰੀ ਮੁਕਤਸਰ ਸਾਹਿਬ। ਮੈਂ ਸੁਸਾਇਟੀ ਦਾ ਪ੍ਰਧਾਨ ਜਗਦੀਪ ਸਿੰਘ ਬਰਾੜ ਮਲੋਟ ਤੋਂ। ਤੇ ਸਾਰੇ ਵੱਡੇ ਛੋਟੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਹਾਂ ਸਾਰੇ ਹੀ ਭਰਾ ਸਾਡੇ ਠੀਕ ਠਾਕ ਹੋਵੋਗੇ। 1 ਸਤੰਬਰ ਨੂੰ ਜੋ ਡਰਾਈਵਰ ਡੇ ਵੱਡੇ ਲੈਵਲ ਤੇ ਮਨਾ ਰਹੇ ਨੇ ਜਾਂ ਕੋਈ ਗੱਲਬਾਤ ਕਰ ਰਹੇ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ, ਜੋ ਅੱਜ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਕਰਕੇ, ਹੜ੍ਹਾਂ ਦੇ ਕਰਕੇ ਮਾਝਾ ਖੇਤਰ ਦੇ ਵਿੱਚ ਇੰਨਾ ਨੁਕਸਾਨ ਝੱਲ ਰਹੇ ਨੇ, ਇੰਨਾ ਨੁਕਸਾਨ ਹੋ ਗਿਆ ਪੰਜਾਬ ਦੇ ਕੁਝ ਹਿੱਸੇ ਦੇ ਵਿੱਚ ਹੜ੍ਹਾਂ ਦੇ ਕਾਰਨ, ਉਹਨਾਂ ਭੈਣ ਭਰਾਵਾਂ ਨੂੰ ਯਾਦ ਰੱਖੀਏ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਆਪਾਂ ਐਕਟੀਵਿਟੀ ਤੋਂ ਵਾਂਝੇ ਰਹੀਏ। ਡਰਾਈਵਰ ਡੇ ਆਉਂਦੇ ਸਾਲ ਵੀ ਆਪਾਂ ਸੈਲੀਬ੍ਰੇਟ ਕਰ ਲਾਂਗੇ, ਕੁਛ ਨਾ ਕੁਛ ਆਉਂਦੇ ਸਾਲ ਵੀ ਜਸ਼ਨ ਮਨਾ ਲਾਂਗੇ ਡਰਾਈਵਰ ਡੇ ਦਾ। ਤੇ ਮੈਂ ਸਾਰੇ ਹੀ ਸਾਡੇ ਜਿੰਨੇ ਵੀ ਸਤਿਕਾਰਯੋਗ ਆਲ ਇੰਡੀਆ ਦੇ ਵਿੱਚ ਡਰਾਈਵਰ ਨੇ, ਉਹਨਾਂ ਨੂੰ ਅਪੀਲ ਕਰਦਾ, 1 ਦਸੰਬਰ ਨੂੰ ਜਿਹੜਾ ਜੋ ਡਰਾਈਵਰ ਡੇ ਆ, ਉਹਦੇ ਤੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਖੁਸ਼ੀ ਦਾ ਐਕਟੀਵਿਟੀ ਨਾ ਕੀਤੀ ਜਾਵੇ। ਇਕੱਠੇ ਹੋ ਕੇ ਜੋ ਪੰਜਾਬ ਦੇ ਵਿੱਚ ਅੱਜ ਹਾਲਾਤ ਬਣੇ ਹੋਏ ਨੇ, ਹੜ੍ਹ ਪੀੜਤਾਂ ਦੇ ਵਾਸਤੇ ਅਰਦਾਸ ਬੇਨਤੀ ਕਰੋ, ਉਹਨਾਂ ਤੀਕਰ ਕਿਵੇਂ ਮਦਦ ਪਹੁੰਚੇ, ਉਹਨਾਂ ਤੇ ਕੋਈ ਗੱਲਬਾਤ ਕਰੋ। ਸਾਡੀ ਸੁਸਾਇਟੀ ਵੱਲੋਂ, ਜੋ ਮਲੋਟ ਪ੍ਰਾਈਵੇਟ ਕਾਰ ਚਾਲਕ ਸੇਵਾ ਸੁਸਾਇਟੀ ਮਲੋਟ ਤੋਂ ਬਣੀ ਹੋਈ ਆ, ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਐਕਟੀਵਿਟੀ ਨਹੀਂ ਕਰਾਂਗੇ। ਸਾਡੇ ਭੈਣ ਭਰਾ ਦਾ ਸਾਨੂੰ ਬੜਾ ਦੁੱਖ ਆ, ਹੜ੍ਹ ਪੀੜਤਾਂ ਦਾ, ਜੋ ਹੜ੍ਹ ਦੇ ਵਿੱਚ ਕਈ ਸਾਡੇ ਭਰਾ, ਭੈਣ, ਬਜ਼ੁਰਗ, ਮਾਤਾ, ਸਾਡੇ ਸੱਜੀਆਂ ਖੱਬੀਆਂ ਬਾਹਾਂ, ਸਾਡੇ ਹੀ ਪੰਜਾਬੀ ਵੀਰ ਨੇ, ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਉਹਨਾਂ ਦੇ ਜੋ ਸੁਪਨੇ ਸੀ, ਉਹ ਪਾਣੀ ਦੇ ਵਿੱਚ ਰੁੜ੍ਹ ਗਏ।
ਮੈਂ ਜਿੰਨੇ ਜੋਗਾ ਹੈਗਾ, ਮੈਂ ਇੱਕ ਡਰਾਈਵਰ ਹੋਣ ਦੇ ਨਾਤੇ ਸਾਡੀ ਸੁਸਾਇਟੀ ਵੱਲੋਂ ਮਲੋਟ ਦੇ ਵਿੱਚ ਕੋਈ ਵੀ ਐਕਟੀਵਿਟੀ ਨਹੀਂ ਕੀਤੀ ਜਾਵੇਗੀ। ਇਕੱਠੇ ਹੋਵਾਂਗੇ, ਅਰਦਾਸ ਬੇਨਤੀ ਪਰਮਾਤਮਾ ਵਾਹਿਗੁਰੂ ਅੱਗੇ ਕਰਾਂਗੇ। ਉਹਨਾਂ ਦੀ ਸੁੱਖ ਸ਼ਾਂਤੀ ਵਾਸਤੇ, ਜੋ ਸਾਡੇ ਭਰਾ, ਵੀਰ, ਭੈਣਾਂ ਇਸ ਹੜ੍ਹ ਦੇ ਵਿੱਚ ਰੁੜ੍ਹ ਕੇ ਡੈਥ ਹੋ ਗਈ, ਉਹਨਾਂ ਲਈ ਅਰਦਾਸ ਬੇਨਤੀਆਂ ਕਰਾਂਗੇ। ਤੇ ਜੋ ਇਸ ਹੜ੍ਹ ਦੇ ਵਿੱਚ ਪਸ਼ੂ ਪੰਛੀ ਵੀ ਨੁਕਸਾਨੇ ਗਏ ਨੇ, ਉਹਨਾਂ ਦਾ ਵੀ ਸਾਨੂੰ ਬਹੁਤ ਜ਼ਿਆਦਾ ਦੁੱਖ ਆ। ਅਸੀਂ ਉਹਨਾਂ ਲਈ ਵੀ ਪਰਮਾਤਮਾ ਅੱਗੇ ਅਰਦਾਸ ਕਰਾਂਗੇ। ਤੇ ਜੋ ਸਾਡੇ ਵੀਰ ਭੈਣ ਭਰਾ ਠੀਕ ਠਾਕ ਨੇ, ਉਹਨਾਂ ਲਈ, ਉਹਨਾਂ ਤੀਕਰ ਅਸੀਂ, ਸਾਡੇ ਜਿਹੜੇ ਵੀ ਸੁਸਾਇਟੀਆਂ ਕੰਮ ਕਰ ਰਹੀਆਂ, ਮਦਦ ਕਰ ਰਹੀਆਂ, ਜਾਂ ਪਿੰਡਾਂ ਦੇ ਵਿੱਚੋਂ ਸਾਡੇ ਇੱਧਰੋਂ ਮਾਲਵਾ ਖੇਤਰ ਦੇ ਵਿੱਚੋਂ ਉੱਥੇ ਜਾ ਕੇ ਸੇਵਾ ਕਰ ਰਹੇ ਨੇ, ਅਸੀਂ ਉਹਨਾਂ ਨੂੰ ਹੌਸਲਾ ਦਿੰਦੇ ਹਾਂ, ਅਰਦਾਸ ਕਰਦੇ ਹਾਂ ਵੀ ਉਹਨਾਂ ਭਰਾਵਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਭਰਾਵਾਂ ਤੋਂ ਇਜਾਜ਼ਤ ਲੈਨਾ ਜੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਮਿਹਰ ਭਰਿਆ ਹੱਥ ਰੱਖੇ ਸਾਰੇ ਪੰਜਾਬ ਤੇ, ਸਾਰੇ ਇੰਡੀਆ ਤੇ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।